ਰੱਦੀ ਵੇਚ, ਅਖਬਾਰ ਵੇਚ, ਇੰਜਣ ਵੇਚ, ਪੁਰਾਣੇ ਬੂਹੇ ਵੇਚ, ਬਾਰੀਆਂ ਵੇਚ, ਘਰ ਦੇ ਭਾਂਡੇ ਵੀ ਵੇਚ ਲਓ। ਆ ਗਿਆ ਜੇ, ਆ ਗਿਆ ਭਾਈ। ਓ ਪਾਈ ਜਾ ਕੰਜਰਾ, ਜੋ ਵੀ ਲੱਭਣਾ ਪਾਈ ਜਾ ਬਸ ਤੂੰ। ਆ ਪਿੰਡ ਵਾਲਿਆਂ ਨੂੰ ਲੁੱਟ ਕੇ ਜਾਣਾ ਚਾਹੀ। ਘੱਟੋ ਘੱਟ ਲੱਖ ਰੁਪਈਏ ਦਾ ਮਾਲ ਪਿਆ ਸਾਰਾ ਈ ਆਵੇ, ਜਿੰਨਾ ਵੀ ਇੱਧਰ ਨੂੰ ਪਿਆ ਨਾ, ਲੱਖ ਤੋਂ ਉੱਤੇ ਮਾਲ ਆ। ਲੋਹਾ ਵੇਚ, ਰੱਦੀ ਵੇਚ, ਭਾਂਡੇ ਵੇਚ, ਬੂਹੇ ਵੇਚ।
ਮੈਂ ਸੁਣਿਆ ਪਿੰਡ ਵਾਲੇ ਖੱਚ ਬੜੇ ਤਗੜੇ ਆ।
ਹਾਂਜੀ।
ਪਿੰਡ ਵਾਲੇ ਖੱਚ ਬੜੇ ਤਗੜੇ ਆ।
ਓ ਕੋਈ ਗੱਲ ਨਹੀਂ।
ਖਾਸ ਕਰਕੇ ਲੰਮਾ ਜਿਹਾ ਭਾਊ।
ਓ ਅਸੀਂ ਖੱਚਾਂ ਦੇ ਖੱਚ ਆ, ਸਾਨੂੰ ਕੀ ਭੈਣ ਚੋ ਕਿਸੇ ਨੇ ਲੁੱਟ ਲੈਣਾ, ਦੱਸ ਮੈਨੂੰ, ਹੈਂ? ਕੋਈ ਲੁੱਟ ਲੂਗਾ?
ਹਾਂ ਭਾਊ, ਕਿੱਧਰ?
ਓ ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਕਿੱਧਰ ਤੁਰੇ ਫਿਰਦੇ ਤੁਸੀਂ?
ਠੀਕ ਠਾਕ ਆ ਜੀ, ਤੁਸੀਂ ਸੁਣਾਓ ਹੋਰ ਮਹਾਰਾਜ?
ਹੋਰ ਜੀ।
ਠੇਕੇਦਾਰ ਈ ਲੱਗਦਾ।
ਕਿੱਧਰ ਗੇੜੇ ਮਾਰੇ ਨੇ ਅੱਜ?
ਕਿਹੜੇ ਗੂੜੇ ਕਾਹਦੇ ਆ, ਲੋਹਾ ਰੱਦੀ ਖਰੀਦਣ ਡਏ ਆ, ਤੁਸੀਂ ਕੋ ਵੇਚਣਾ ਤੇ ਦੱਸੋ।
ਚੇਲਾ ਨਵਾਂ ਰੱਖਿਆ ਈ?
ਚੇਲਾ ਨਹੀਂ, ਲੇਲਾ ਵਾ ਮੇਰਾ।
ਆਹਾ।
ਆਵੇ ਚੇਲਾ, ਮਾਲ ਤੇ ਹੈਗਾ ਇਹਨਾਂ ਕੋਲ।
ਹਟ ਜਾ, ਹਟ ਜਾ, ਹੈਲੋ ਵੀਰ, ਬਾਹਰ ਆ।
ਇੱਧਰ ਕੱਢ, ਮਾਲ ਹੈਗਾ ਇਹਨਾਂ ਕੋਲ।
ਸੁਣ ਲਓ ਬਾਹਰ ਇੱਕ ਮਿੰਟ।
ਹੈ ਵਧੀਆ ਮਾਲ।
ਓ ਵੀਰ, ਇਹ ਜਿਹੜੇ ਲੋਹੇ 'ਚ ਤੂੰ ਵੜ ਗਿਆ ਨਾ, ਲੋਹਾ ਬੜਾ ਮਹਿੰਗਾ ਈ। ਸਾਥੋਂ ਲਿਆ ਨਹੀਂ ਜਾਣਾ, ਬਾਹਰ ਆ।
ਓ ਵੀਰ, ਅਸੀਂ ਤਾਂ ਟਰੱਕਾਂ ਦੇ ਟਰੱਕ ਵੇਚ ਕੇ ਖਾ ਗਏ ਆ, ਤੂੰ ਕਿਹੜੀਆਂ ਗੱਲਾਂ ਕਰਦਾ ਓਏ?
ਉਹ ਖਿਡੌਣੇ ਵਾਲੇ ਦੀ ਗੱਲ ਕਰਨ ਡਿਆ।
ਪਲਾਸਟਿਕ ਵਾਲੇ।
ਆਹ, ਪਲਾਸਟਿਕ।
ਓ ਭਰਾਵਾ, ਤੂਤੀ ਬੋਲਦੀ ਆ ਮੇਰੀ ਡੁਬਈ ਤੱਕ। ਕਿਤੇ ਪੁੱਛ ਲਈਂ ਰਾਜੂ ਕਬਾੜੀਆ।
ਉਹ ਜਿਹੜੀ ਲੈ ਕੇ ਨਹੀਂ ਦਿੰਦੇ ਜਵਾਕਾਂ ਨੂੰ।
ਇਹਨੂੰ ਸੋਨੇ ਚ ਮੜਾਓ ਜਾ ਕੇ ਫਿਰ, ਇੱਥੇ ਕਿਉਂ ਸੁੱਟਿਆ ਫਿਰ?
ਇੱਧਰ ਆ।
ਉਹ ਸਾਡੇ ਵੱਡੇ ਵਡੇਰਿਆਂ ਨੇ ਲੋਹਾ ਰੱਖਿਆ, ਕੋਈ ਸ਼ੋਰੂਮ ਥੋੜ੍ਹੀ ਬਣਾਇਆ।
ਚਾਂਦੀ ਦਾ ਪੀਪਾ ਹੈ, ਬਹੁਤ ਹੀ ਪੁਰਾਣਾ ਹੈ।
ਇਹ ਤੇਰੀ ਦਾਦੀ ਦੇ ਦਾਦੇ ਸੀ ਚਾਂਦੀ ਦਾ ਪੀਪਾ, ਹੋਰ ਕਿਸੇ ਨੇ ਤੂੰ ਬਣਾਇਆ ਭਰਾ। ਓ ਭਰਾਵਾ, ਲੋਹੇ ਦੇ ਪੀਪੇ ਨੂੰ ਚਾਂਦੀ ਦੇ ਪੀਪੇ ਬਣਾਉਂਦੇ ਨੇ।
ਉਹ ਕੀ ਰੇਟ ਦੀ?
ਓ ਵੀਰ, ਪੁਰਾਤਨ ਤੈਨੂੰ ਸ਼ੀਸ਼ੇ ਨੂੰ ਮੜਾ ਕੇ ਰੱਖੋ।
ਸ਼ੀਸ਼ੇ
ਕਿਸੇ ਪ੍ਰਦਰਸ਼ਨੀ ਚ ਖੜੋ, ਤੁਹਾਨੂੰ ਪੈਸੇ ਆਉਣ।
ਤੁਸੀਂ ਮੜਾ ਕੇ ਰੱਖੋ ਬਾਬਾ ਜੀ।
25? ਹਾਂ। ਆ 25 ਰੁਪਏ ਲੈ ਲਾਂਗੇ।
ਓਏ ਰੱਖ ਉਸੇ, ਰੱਖ, ਓਏ ਫੜੋ ਇਹਦੇ ਕੋਲੋਂ ਲੋਹਾ ਓਏ।
ਚੱਲ ਉੱਥੇ ਰੱਖ। ਭਰਾ, ਤੂੰ ਇਹ ਕਾਗਜ਼ਾਂ ਦੇ ਭਾਅ ਲਾਉਣ ਲਿਆ ਲੋਹਾ, ਦੱਸ।
ਮਹਿੰਗੇ ਭਾਅ ਦਾ ਲੋਹਾ ਤੇ
12 ਰੁਪਏ ਅਖਬਾਰ ਤੇ 25 ਰੁਪਏ ਜਿਹੜਾ ਵਾ ਨਾ, ਇਹ ਲੋਹਾ ਵਿਕਦਾ ਵਾ।
ਲੈਣ ਦੇ।
25.5 ਰੁਪਏ ਦੇ ਦਾਂਗੇ।
ਓਏ ਇਹ ਮੈਨੂੰ ਓ ਮੈਨੂੰ ਯਾਰ, ਇਹ ਲੋਹਾ
ਓ ਚੋਰੀ ਦੀਆਂ ਬੋਤਲਾਂ ਏਦਾਂ।
ਤੇਰੇ ਇਹ ਬੋਰੀ ਵੱਡੀ ਲਿਆ ਕਾਕਾ।
ਖਰੀਦਣ ਵਾਲੇ ਲੱਗਦੇ ਨਹੀਂ।
ਇਹ ਲੱਗਦਾ ਨਵੇਂ ਨਵੇਂ ਬਣੇ ਆ ਕਬਾੜੀ।
ਹਾਂ।
ਓ ਭਰਾ, ਤੂੰ ਕਿਤੇ ਰਾਜੂ ਕਬਾੜੀਏ ਦਾ ਨਾਂ ਲੈ ਲੈ ਇੰਡੀਆ ਦੇ ਵਿੱਚ, ਤੂਤੀ ਬੋਲਦੀ ਤੂਤੀ।
ਉਹ ਪੀਪਣੀ, ਜਵਾਕਾਂ ਵਾਲੀ ਪੀਪਣੀ ਬੋਲਦੀ।
ਮਿੰਟ ਤੋਂ ਪਹਿਲਾਂ ਬੰਦਾ ਟਰੱਕ ਚ ਪਾ ਦਿੰਦਾ।
ਭਾ, ਤੈਨੂੰ ਲੋਹੇ ਦਾ ਰੇਟ ਨਹੀਂ ਪਤਾ ਕੀ ਹੈ?
ਇਹਨੂੰ ਦਸਾਂ ਦਾ।
ਓ ਵੀਰ, ਮਿੰਟ ਤੋਂ ਪਹਿਲਾਂ ਬੰਦਾ ਜਿਹੜਾ ਨਾ ਟਰੱਕ ਚ ਪਾ ਦੇਈਦਾ ਵਾ ਲੋਹੇ ਦੇ ਨਾਲ ਈ। ਤੂੰ ਕਿਹੜੀਆਂ ਗੱਲਾਂ ਕਰਦਾ ਓਏ? ਅਸੀਂ ਤੇ
ਚੱਲ ਬਹੁਤੀਆਂ ਗੱਲਾਂ ਨਾ ਕਰ, ਰੇਟ ਦੱਸ ਕੀ ਦੇਂਗਾ ਸਹੀ ਸਹੀ।
26 ਰੁਪਏ ਬਸ, ਬਸ।
ਨਾ, ਨਾ, ਨਾ।
ਓ ਮੇਰੇ ਚੇਲੇ ਨੇ 26 ਕਹਿ ਤਾ, ਮੈਂ ਤੇ 25 ਤੋਂ ਨਹੀਂ ਵਧਣਾ।
ਇਹ ਤੇਰਾ ਚੇਲਾ ਵੀ ਲਾਇਆ ਐਵੇਂ ਈ, ਇਹ ਨਾਲ ਲਈ ਫਿਰਦਾ, ਇਹਨੂੰ ਵੀ ਨਹੀਂ ਪਤਾ ਵੀ ਰੇਟ ਲਾਉਣਾ ਕਿੰਨੀ ਚੰਗੀ ਚੀਜ਼ ਆ।
ਓ ਵੀਰ, ਅਸੀਂ ਪੂਰਾ ਰੇਟ ਲਾਉਣ ਡਏ, ਤੁਸੀਂ ਯਾਰ ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡਏ। ਵੀਰ, ਹੁਜਤਾਂ ਨਾ ਕਰੋ, ਜੇ ਲੋਹਾ ਵੇਚਣਾ ਤੇ ਦੱਸੋ, ਸਾਡੀ ਗੱਡੀ ਆਉਣ ਵਾਲੀ ਆ।
ਆਹ ਠੇਕਾ, ਆਹ ਪਿਆ ਸਮਾਨ ਵੇਖੋ।
ਮਾਰੋ ਠੇਕਾ।
ਆ ਵਿੱਚੇ ਪਾ ਲਈਏ।
ਉਹ ਮਗਰਲਾ ਕਿਹਦਾ? ਉਹ ਵੀ ਤੁਹਾਡਾ ਈ ਆ?
ਉਹ ਵੀ ਸਾਡਾ ਈ ਆ, ਸਾਰਾ ਸਾਡਾ ਈ ਆ।
ਸਾਰਾ ਤੁਹਾਡਾ ਈ ਆ।
ਹਾਂ।
ਚਲੋ, ਇਹ ਤੁਹਾਡਾ ਰੁਪਈਆ 5।
ਚੈੱਕ ਤੇ ਕਰ ਲੈ ਉਸਤਾਦ।
ਕਰ ਲਾ, ਕਰ ਲਾ ਯਾਰ, ਕਰ ਲਾ, ਕਰ ਲਾ।
ਚੈੱਕ ਕਰਨ ਨੂੰ
ਕਿੰਨੀਆਂ ਪਈਆਂ ਇਹ 'ਚ?
ਚੇਲਾ ਵਾਹਵਾ ਚਿੰਟ ਰੱਖਿਆ ਈ ਇਹਨੇ।
Oh my God, beautiful.
ਇਹਦੇ ਵਿੱਚ ਕਬਾੜ ਤੇ ਹੈ ਨਹੀਂ ਉਸਤਾਦ ਵਿੱਚ।
ਹੋਰ ਕੀ ਪਿਆ? ਇਹ ਮਠਿਆਈਆਂ ਪਈਆਂ?
ਨਹੀਂ, ਹੋਰ ਇਹਦੇ ਵਿੱਚ ਬਾਲੂਸ਼ਾਹੀਆਂ ਰੱਖੀਆਂ ਨੇ, ਲੋਹਾ ਈ ਸਾਰਾ ਰੱਖਿਆ ਹੋਇਆ ਸੀ।
ਆ ਚੁੱਕ ਚੁੱਕ ਕੇ ਬੋਤਲਾਂ ਚੋਰੀ ਦੁਕਾਨ ਦੇ ਸੁਰੱਖਿਆ ਵਿੱਚ।
ਭਾ ਕਬਾੜ।
ਉਹ ਮੈਨੂੰ ਤੇ ਚੋਰ ਈ ਲੱਗਦਾ, ਕਿਸੇ ਹੋਰ ਦਾ ਨਾ ਵੇਚ ਦੇਣ।
ਹਾਂ, ਤਾਂ ਮੈਨੂੰ ਸ਼ੱਕ ਇਹੋ ਲੱਗਣ ਡਿਆ।
ਆ ਕੋਈ ਆ ਕੇ ਤੇ ਸਾਨੂੰ ਟੰਬੇ ਮਾਰਦਾ ਹੋਵੇ।
ਲੱਗੇ ਨੇ, ਅਜੇ ਤੇ ਤੈਨੂੰ ਥੋੜਾ ਵਿਖਾਇਆ, ਅੱਗੇ ਢੇਰ ਲੱਗੇ ਨੇ, ਢੇਰ।
ਇਹ ਤਾਂ ਫਲਸ਼ਾਂ ਲਈ ਫਿਰ ਟੁੱਟੀਆਂ ਨੇ, ਇਹ ਥੋੜੀ।
ਉਹ ਇਹ ਨਹੀਂ ਲੈਣੀਆਂ ਅਸੀਂ, ਤੂੰ ਵੀ ਉਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਯਾਰ।
ਇਹ ਫਲੈਸ਼ਾਂ ਜ਼ਿਆਦਾ ਈ ਜਾਂਦਾ ਕੁਝ।
ਆ ਲੋਹਾ ਵੇਚਣ ਡਏ ਆ, ਆਪਣੇ ਬਜ਼ੁਰਗਾਂ ਦੀਆਂ ਜੈਕਟਾਂ ਪਾਈ ਫਿਰਦੇ ਵਿੱਚ ਇਹਨਾਂ ਨੇ।
ਤੂੰ ਲੋਹੇ ਦਾ ਰੇਟ ਦੱਸ।
500 ਰੁਪਇਆ ਸਾਰਾ।
ਖੂਹ ਦੇ ਡੱਡੂ ਲੱਗਦੇ ਨੇ, ਲੈਣਾ ਲੂਣਾ ਕੁਛ ਨਹੀਂ।
ਇਹ ਗੱਲਾਂ ਦਾ ਕੜਾਹ ਬਣਾਈ ਜਾਂਦੇ ਆ।
550 ਠੀਕ ਆ ਸਾਰਾ।
ਉਹ ਤੇ ਵੀਰ ਖਾ ਲੋ ਨਾ ਫੇਰ, ਗੱਲਾਂ ਦਾ ਕੜਾਹ ਬਣਾਉਣ ਡਏ ਆ ਤੇ ਅਸੀਂ, ਤੁਸੀਂ ਸਾਨੂੰ ਲੋਹਾ ਵੇਚੋ।
ਤੁਹਾਡੀ ਲੋਹਾ ਲੈਣ ਵਾਲੀ ਨੀਤ ਹੈ ਨਹੀਂ।
ਤੁਹਾਡੀ ਵਿੱਚ ਲੱਛਣ ਨਹੀਂ ਹੈਗੇ ਲੱਗਦੇ ਮੈਨੂੰ।
ਅਸੀਂ ਤੈਨੂੰ ਲੋਹੇ ਵੱਲ ਭੇਜਿਆ, ਤੂੰ ਕੱਪੜੇ ਵੱਲ ਵੜ ਗਿਆ ਜਾ ਕੇ।
ਲੋਹਾ, ਇਹ 500 ਰੁਪਇਆ।
ਓਏ, ਇਹ ਤਾਂ ਜਨਾਨੀਆਂ ਨਾਲੋਂ ਵੀ ਭੈੜੇ ਆ ਜਿਹੜੇ ਇੰਨਾ ਜਿੱਦਣ ਡਏ ਆ। ਭਰਾ, ਤੁਸੀਂ ਦੱਸੋ ਕੀ ਲੈਣਾ ਇਹਦਾ?
ਮੈਨੂੰ ਉਹ ਬੰਦਾ ਭਲਾ ਮਾਨਸ ਲੱਗਦਾ ਖਲੋਤਾ ਵਿਚਕਾਰ ਜਿਹੜਾ। ਇੱਧਰ ਆ, ਇਹਨਾਂ ਨਾਲ ਗੱਲ ਕਰੋ। ਵੀਰ, ਤੂੰ ਦੱਸ ਕਿੰਨੇ ਪੈਸੇ?
ਦੱਸ ਯਾਰ।
ਤੁਸੀਂ ਕਿੰਨੇ ਦੇਣਾ ਚਾਹੁੰਦੇ ਜੀ?
ਓਏ, ਅਸੀਂ 25 ਰੁਪਏ ਲਾ ਦਾਂਗੇ।
ਪੰਜੀ ਪੁੰਜੀ ਕੁਛ ਨਹੀਂ ਬਾਬਾ ਜੀ।
ਉਹ ਚੇਲੇ ਮੇਰੇ ਨੇ 26 ਕਹਿ ਤੇ, ਹੋਰ ਦੱਸ।
ਰੁਪਈਏ 32 ਨੂੰ ਲੋਹਾ ਦੇਣਾ ਈ ਅਸਾਂ ਨੇ, ਬਹੁਤ ਮਹਿੰਗਾ ਲੋਹਾ ਏ ਅੱਜ ਕੱਲ੍ਹ।
ਆ ਚਾਂਦੀ ਦੀ ਕੌਲੀ ਤੁਹਾਡੀ ਆ?
ਹਾਂ, ਸਾਡੀ ਏ।
ਆਹੋ, ਇਹ ਤੁਹਾਡੇ ਦਾਦੇ ਦੇ ਦਾਜ ਚ ਆਈ ਹੋਣੀ, ਇਹਨੂੰ ਮੁੜਾ ਕੇ ਰੱਖੋ ਵੀਰ।
ਉਹ ਨਹੀਂ, ਸਾਡੇ ਪੜਦਾਦੇ ਦੇ ਆਈ ਸੀ, ਦਾਦੇ ਸਾਡੇ ਵੇਲੇ ਤੇ ਚਾਂਦੀ ਖਤਮ ਹੋ ਗਈ ਸੀ, ਪੜਦਾਦੇ ਦੇ ਦਾਜ ਚ ਆਈ।
ਪੜਦਾਦੇ ਦੇ ਦਾਜ ਚ ਆਈ ਸੀ।
ਹਾਂ।
ਤੇ ਜਿਹੜਾ ਪਾਕਿਸਤਾਨ ਲੁੱਟ ਮਾਰ ਕਰਨ ਗਿਆ ਸੀ।
ਜਿਹੜੀ ਲਾਹੌਰੋਂ ਆਉਂਦੀਆਂ ਸੀ ਚੀਜ਼ਾਂ, ਉਹੀ ਨੇ।
ਉਹੀ ਲੁੱਟ ਮਾਰ ਦਾ ਈ ਮਾਲ ਹੋਇਆ ਫੇਰ, ਅਸੀਂ ਵੀ ਲੁੱਟ ਕੇ ਖੜਨਾ ਤੁਹਾਨੂੰ।
ਉਹ ਗਦਰ ਫਿਲਮ ਨਲਕਾ ਵੀ ਪਹਿਲੇ ਗਵਾਚਾ ਹੋਵੇ, ਇਹਨੂੰ ਚੁੱਕਿਆ।
ਉਹ ਨਲਕਾ ਉਹੀ ਪਿਆ।
ਉਹੀ, ਉਹੀ, ਉਹੀ। ਸਾਰੇ ਚੋਰ ਲੱਗਦੇ ਮੈਨੂੰ ਯਾਰ।
ਤੁਹਾਡਾ ਦਾਦਾ ਈ ਪੁੱਟ ਕੇ ਲਿਆਇਆ ਸੀ?
ਨਹੀਂ, ਸਾਡੇ ਪੜਦਾਦੇ ਦੇ ਮੁੰਡੇ ਨੇ ਪੱਟਿਆ ਸੀ।
ਤਾਂ ਈ ਉਹਨੂੰ ਲੱਭਣ ਡਏ ਅਜੇ ਤੱਕ ਫੇਰ। ਆਹੋ।
ਉਹ ਗਦਰ 3 ਬਣਨੀ, ਹੁਣ ਨਲਕਾ ਦੇਵਾਂਗੇ ਨਾ ਉਹਦੇ ਚ।
ਉਹ ਨਲਕਾ ਦੇਵਾਂਗੇ।
ਹਾਂ।
ਵੀਰ, ਤੂੰ ਕਿਤੇ ਵੀ ਪੁੱਛ ਲਈਂ, ਰਾਜੂ ਕਬਾੜੀਏ ਦਾ ਨਾਂ ਪੁੱਛ ਕੇ ਵੇਖ ਲਈਂ, ਡੁਬਈ ਤੱਕ ਤੂਤੀ ਬੋਲਦੀ, ਮਿੰਟ ਤੋਂ ਪਹਿਲਾਂ ਬੰਦਾ ਟਰੱਕ ਦੇ ਅੰਦਰ ਕਰ ਦਈਦਾ ਆਪਾਂ।
ਯਾਰ, ਪਹਿਲਾਂ ਇਹਦਾ ਨਾਂ ਈ ਪਤਾ ਕਰੋ, 36 ਵਾਰੀ ਕਹਿ ਤਾ ਨੇ ਤੂਤੀ ਬੋਲਦੀ, ਬੋਲਦੀ ਕਿੱਥੇ ਤੂਤੀ?
ਮੈਨੂੰ ਲੱਗਦਾ ਓਦਾਂ ਲੋਹਾ ਲੈ ਜਾਂਦਾ, ਤਾਂ ਕਰਕੇ ਨਾਂ ਚੱਲਦਾ ਭਾ।
ਗੱਲ ਤੇ ਮੈਨੂੰ ਵੀ ਏਦਾਂ ਈ ਲੱਗਦਾ।
ਓ ਵੀਰ, ਮੈਂ ਤੁਹਾਨੂੰ ਚੋਰ ਲੱਗਦਾ ਵਾਂ?
ਚੋਰ ਲੱਗਣ ਡਿਆ।
ਓ ਜਾ ਭਰਾ, ਤੁਸੀਂ ਵੇਚਣਾ ਤੇ ਦੱਸੋ ਯਾਰ।
ਦੱਸ, ਇਹਦਾ ਰੇਟ ਦੱਸ ਸਹੀ ਸਹੀ, ਕੀ ਰੇਟ ਦੱਸ ਤੂੰ।
ਲੋਹਾ ਤੇ ਤੁਹਾਡਾ ਸਾਰਾ ਈ ਪਿਆ ਵਾ।
ਆਹ ਕਿੰਨਾ
ਪਲਾਸਟਰ ਵੀ ਪਿਆ ਵਾ।
ਯਾਰ, ਲੋਹਾ ਤੇ ਤੈਨੂੰ ਅਜੇ ਵਿਖਾਇਆ ਈ ਕੁਝ ਨਹੀਂ ਅਸੀਂ, ਲੋਹਾ ਤੇ ਦੂਰ ਦੂਰ ਤੋਂ
ਆ ਵੇਖ ਲਾ, ਆ ਵੇਖ ਲਾ, ਸਾਡੇ ਕਸਟਮਰਾਂ ਦੇ ਫੋਨ ਆਉਣ ਡਏ ਆ ਵੀਰ ਸਾਨੂੰ ਤੇ ਲੋਕ ਫੋਨ ਕਰ ਕਰਕੇ ਜਿਹੜੇ ਆ ਨਾ, ਉਹ ਦਿੰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਮੈਨੂੰ ਲੱਗਦਾ ਥਾਣਿਓਂ ਫੋਨ ਆਉਂਦੇ ਨੇ ਚੋਰੀ
ਹੋਰ ਠੀਕ ਠਾਕ ਜੇ? ਹਾਂਜੀ, ਕਿੰਨਾ ਲੋਹਾ ਵਾ? ਦੋ ਗੱਡੀਆਂ ਲੋਹਾ।
ਠੀਕ ਆ ਜੀ, ਆ ਗਏ ਅਸੀਂ ਤੁਹਾਨੂੰ ਰਾਜੂ ਨੌਸ਼ਹਿਰੀਏ ਦੀ ਤੇ ਤੂਤੀ ਬੋਲਦੀ ਡੁਬਈ ਤੱਕ। ਆ ਗਏ, ਆ ਗਏ ਬਸ ਤੁਹਾਡੇ ਕੋਲ। ਵੀਰ ਦੱਸੋ ਯਾਰ, ਅਸੀਂ ਸਾਨੂੰ
ਇਹ ਤੇ ਲੱਗਦਾ ਅਲਾਰਮ ਹੀ ਲਾਇਆ ਜਿਹੜਾ ਚੁੱਕ ਲਿਆ। ਆਹ ਕਿਹੜਾ ਦੋ ਟਰੱਕ।
ਉਹ ਆਹ ਬੰਦਾ ਮੈਨੂੰ ਸਿਆਣਾ ਲੱਗਦਾ। ਵੀਰ ਤੂੰ ਦੱਸ ਵੀ ਵੇਚਣਾ ਕਿ ਨਹੀਂ ਵੇਚਣਾ ਯਾਰ?
ਵੇਚਣਾ ਸੀ।
ਤੇ ਵੇਚਣਾ ਤੇ ਵੇਚੋ ਯਾਰ, ਅਸੀਂ 25 ਰੁਪਏ ਦੇਣ ਤੇ ਡਏ ਆ। ਉਹ ਰੇਟ ਯਾਰ ਲਾਉਣ ਤੇ ਡਏ ਸੀ, ਹੁਣ 25 ਦਾ 27 ਕਰਤਾ ਯਾਰ, ਹੋਰ ਦੱਸੋ।
28 ਰੁਪਏ ਦੇ ਸਾਰਾ ਲੋਹਾ ਚੁੱਕ ਲਾ।
ਇਹਨੂੰ ਚਾਂਦੀ ਲੱਗੀ, 28 ਰੁਪਏ ਦੇ ਦੀ।
ਉਹ ਵੀਰ, ਇਹਨੂੰ ਕਿਹੜੀ ਚਾਂਦੀ ਲੱਗੀ ਕਿ ਸੋਨਾ ਲੱਗਾ ਹੈ, ਦੱਸ।